ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਜੀ, ਸਾਡੇ ਮਤਲਬ ਤੇਈਵਾਂ ਲੰਗਰ ਚੱਲ ਰਿਹਾ ਹੈਗਾ। ਬਹੁਤ ਹੀ ਬੁਢਲਾਡੇ ਦੀ ਜਿਹੜੀ ਸੰਗਤ ਹੈ, ਬਹੁਤ ਹੀ ਹੁੰਮ ਹੁਮਾ ਕੇ ਸੇਵਾ ਕਰਦੀ ਹੈ। ਇਹ ਸਾਡੇ ਇਲਾਕੇ ਨੂੰ ਮਾਣ ਪ੍ਰਾਪਤ ਹੈ। ਸਾਰੇ ਪਿੰਡ ਦਾ ਸਹਿਯੋਗ ਹੈ, ਸਾਰੇ ਬੁਢਲਾਡੇ ਵਾਸੀਆਂ ਦਾ ਸਹਿਯੋਗ ਹੈ। ਉਸ ਦੇ ਸਹਿਯੋਗ ਦੇ ਨਾਲ ਇਹ ਲੰਗਰਾਂ ਦੇ ਵਿੱਚ ਸੇਵਾ ਚੱਲ ਰਹੀ ਹੈ। ਬੜੀ ਭਾਵਨਾ ਦੇ ਨਾਲ ਸਾਰੀ ਸੰਗਤ ਸੇਵਾ ਕਰਦੀ ਹੈ ਜੀ। ਸਾਨੂੰ ਇਹ ਮਾਣ ਪ੍ਰਾਪਤ ਹੈ। ਅਸੀਂ ਅਸੀਂ ਚਾਹੁੰਦੇ ਹਾਂ ਵੀ ਵਾਹਿਗੁਰੂ ਜੀ ਇਹ ਕਿਰਪਾ ਸਦਾ ਸਾਡੇ 'ਤੇ ਬਣਾਈ ਰੱਖਣ ਅਤੇ ਇਸੇ ਤਰ੍ਹਾਂ ਸਾਡੇ ਤੋਂ ਇਹ ਸੇਵਾ ਲੈਂਦੇ ਰਹਿਣ। ਅਖੰਡ ਪਾਠ ਪ੍ਰਕਾਸ਼ ਹੁੰਦੇ ਨੇ ਜੀ ਇੱਥੇ, ਤਿੰਨ ਦਿਨ ਲੰਗਰ ਚੱਲਦੇ ਨੇ। ਸਾਰੀ ਜਿਹੜੀ ਰੋਡ ਦੇ ਬੱਸਾਂ ਲੰਘਦੀਆਂ ਨੇ, ਕੋਈ ਹੋਰ ਲੰਘਦੇ, ਸਾਰੀ ਸੰਗਤ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਨੇ ਜੀ। ਦਿਨ ਰਾਤ ਲੰਗਰ ਚੱਲਦਾ ਜੀ ਚੌਵੀ ਘੰਟੇ। ਕੈਂਪ ਲਾ ਮੈਡੀਕਲ ਕੈਂਪ ਲੱਗਦੇ ਆ ਜੀ, ਬੱਚਿਆਂ ਦੇ ਦਸਤਾਰ ਮੁਕਾਬਲੇ, ਬੱਚਿਆਂ ਦੇ ਭਾਸ਼ਣ ਮੁਕਾਬਲੇ, ਖੂਨਦਾਨ ਕੈਂਪ, ਇਹ ਸਾਰੇ ਚੱਲ ਰਹੇ ਨੇ ਜੀ। ਇਹ ਬੜੀ ਕਿਰਪਾ ਵਾਹਿਗੁਰੂ ਜੀ ਦੀ ਸਾਡੇ। ਹਾਂਜੀ।
ਹਾਂਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਜੀ, ਸਾਡੇ ਮਤਲਬ ਤੇਈਵਾਂ ਲੰਗਰ ਚੱਲ ਰਿਹਾ ਹੈਗਾ। ਬਹੁਤ ਹੀ ਬੁਢਲਾਡੇ ਦੀ ਜਿਹੜੀ ਸੰਗਤ ਹੈ, ਬਹੁਤ ਹੀ ਹੁੰਮ ਹੁਮਾ ਕੇ ਸੇਵਾ ਕਰਦੀ ਹੈ। ਇਹ ਸਾਡੇ ਇਲਾਕੇ ਨੂੰ ਮਾਣ ਪ੍ਰਾਪਤ ਹੈ। ਸਾਰੇ ਪਿੰਡ ਦਾ ਸਹਿਯੋਗ ਹੈ, ਸਾਰੇ ਬੁਢਲਾਡੇ ਵਾਸੀਆਂ ਦਾ ਸਹਿਯੋਗ ਹੈ। ਉਸ ਦੇ ਸਹਿਯੋਗ ਦੇ ਨਾਲ ਇਹ ਲੰਗਰਾਂ ਦੇ ਵਿੱਚ ਸੇਵਾ ਚੱਲ ਰਹੀ ਹੈ। ਬੜੀ ਭਾਵਨਾ ਦੇ ਨਾਲ ਸਾਰੀ ਸੰਗਤ ਸੇਵਾ ਕਰਦੀ ਹੈ ਜੀ। ਸਾਨੂੰ ਇਹ ਮਾਣ ਪ੍ਰਾਪਤ ਹੈ। ਅਸੀਂ ਅਸੀਂ ਚਾਹੁੰਦੇ ਹਾਂ ਵੀ ਵਾਹਿਗੁਰੂ ਜੀ ਇਹ ਕਿਰਪਾ ਸਦਾ ਸਾਡੇ 'ਤੇ ਬਣਾਈ ਰੱਖਣ ਅਤੇ ਇਸੇ ਤਰ੍ਹਾਂ ਸਾਡੇ ਤੋਂ ਇਹ ਸੇਵਾ ਲੈਂਦੇ ਰਹਿਣ। ਅਖੰਡ ਪਾਠ ਪ੍ਰਕਾਸ਼ ਹੁੰਦੇ ਨੇ ਜੀ ਇੱਥੇ, ਤਿੰਨ ਦਿਨ ਲੰਗਰ ਚੱਲਦੇ ਨੇ। ਸਾਰੀ ਜਿਹੜੀ ਰੋਡ ਦੇ ਬੱਸਾਂ ਲੰਘਦੀਆਂ ਨੇ, ਕੋਈ ਹੋਰ ਲੰਘਦੇ, ਸਾਰੀ ਸੰਗਤ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਨੇ ਜੀ। ਦਿਨ ਰਾਤ ਲੰਗਰ ਚੱਲਦਾ ਜੀ ਚੌਵੀ ਘੰਟੇ। ਕੈਂਪ ਲਾ ਮੈਡੀਕਲ ਕੈਂਪ ਲੱਗਦੇ ਆ ਜੀ, ਬੱਚਿਆਂ ਦੇ ਦਸਤਾਰ ਮੁਕਾਬਲੇ, ਬੱਚਿਆਂ ਦੇ ਭਾਸ਼ਣ ਮੁਕਾਬਲੇ, ਖੂਨਦਾਨ ਕੈਂਪ, ਇਹ ਸਾਰੇ ਚੱਲ ਰਹੇ ਨੇ ਜੀ। ਇਹ ਬੜੀ ਕਿਰਪਾ ਵਾਹਿਗੁਰੂ ਜੀ ਦੀ ਸਾਡੇ। ਹਾਂਜੀ।
ਹਾਂਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਜੀ, ਸਾਡੇ ਮਤਲਬ ਤੇਈਵਾਂ ਲੰਗਰ ਚੱਲ ਰਿਹਾ ਹੈਗਾ। ਬਹੁਤ ਹੀ ਬੁਢਲਾਡੇ ਦੀ ਜਿਹੜੀ ਸੰਗਤ ਹੈ, ਬਹੁਤ ਹੀ ਹੁੰਮ ਹੁਮਾ ਕੇ ਸੇਵਾ ਕਰਦੀ ਹੈ। ਇਹ ਸਾਡੇ ਇਲਾਕੇ ਨੂੰ ਮਾਣ ਪ੍ਰਾਪਤ ਹੈ। ਸਾਰੇ ਪਿੰਡ ਦਾ ਸਹਿਯੋਗ ਹੈ, ਸਾਰੇ ਬੁਢਲਾਡੇ ਵਾਸੀਆਂ ਦਾ ਸਹਿਯੋਗ ਹੈ। ਉਸ ਦੇ ਸਹਿਯੋਗ ਦੇ ਨਾਲ ਇਹ ਲੰਗਰਾਂ ਦੇ ਵਿੱਚ ਸੇਵਾ ਚੱਲ ਰਹੀ ਹੈ। ਬੜੀ ਭਾਵਨਾ ਦੇ ਨਾਲ ਸਾਰੀ ਸੰਗਤ ਸੇਵਾ ਕਰਦੀ ਹੈ ਜੀ। ਸਾਨੂੰ ਇਹ ਮਾਣ ਪ੍ਰਾਪਤ ਹੈ। ਅਸੀਂ ਅਸੀਂ ਚਾਹੁੰਦੇ ਹਾਂ ਵੀ ਵਾਹਿਗੁਰੂ ਜੀ ਇਹ ਕਿਰਪਾ ਸਦਾ ਸਾਡੇ 'ਤੇ ਬਣਾਈ ਰੱਖਣ ਅਤੇ ਇਸੇ ਤਰ੍ਹਾਂ ਸਾਡੇ ਤੋਂ ਇਹ ਸੇਵਾ ਲੈਂਦੇ ਰਹਿਣ। ਅਖੰਡ ਪਾਠ ਪ੍ਰਕਾਸ਼ ਹੁੰਦੇ ਨੇ ਜੀ ਇੱਥੇ, ਤਿੰਨ ਦਿਨ ਲੰਗਰ ਚੱਲਦੇ ਨੇ। ਸਾਰੀ ਜਿਹੜੀ ਰੋਡ ਦੇ ਬੱਸਾਂ ਲੰਘਦੀਆਂ ਨੇ, ਕੋਈ ਹੋਰ ਲੰਘਦੇ, ਸਾਰੀ ਸੰਗਤ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਨੇ ਜੀ। ਦਿਨ ਰਾਤ ਲੰਗਰ ਚੱਲਦਾ ਜੀ ਚੌਵੀ ਘੰਟੇ। ਕੈਂਪ ਲਾ ਮੈਡੀਕਲ ਕੈਂਪ ਲੱਗਦੇ ਆ ਜੀ, ਬੱਚਿਆਂ ਦੇ ਦਸਤਾਰ ਮੁਕਾਬਲੇ, ਬੱਚਿਆਂ ਦੇ ਭਾਸ਼ਣ ਮੁਕਾਬਲੇ, ਖੂਨਦਾਨ ਕੈਂਪ, ਇਹ ਸਾਰੇ ਚੱਲ ਰਹੇ ਨੇ ਜੀ। ਇਹ ਬੜੀ ਕਿਰਪਾ ਵਾਹਿਗੁਰੂ ਜੀ ਦੀ ਸਾਡੇ। ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਭੰਡਾਰਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਹਰ ਸਾਲ ਅਸੀਂ ਲਗਾਉਂਦੇ ਹਾਂ। ਇਹ ਇਸ ਵਾਰ ਤੇਈਵਾਂ ਲੰਗਰ ਹੈ। ਛੋਟੇ ਸਾਰਾ ਬੁਢਲਾਡਾ ਪਿੰਡ ਮੰਡੀ ਵੱਲੋਂ ਪੂਰਾ ਸਹਿਯੋਗ ਹੈ। ਸੰਗਤਾਂ ਵੱਧ ਚੜ੍ਹ ਕੇ ਹਿੱਸਾ- ਹਿੱਸਾ ਲੈਂਦੀਆਂ ਹਨ। ਤਿੰਨ ਦਿਨ ਚੱਲਦਾ ਹੈ। ਹਜ਼ਾਰਾਂ ਤੋਂ ਸ਼ੁਰੂ ਕਰਿਆ, ਅੱਜ ਲੱਖਾਂ ਤੇ ਪਹੁੰਚ ਗਿਆ। ਲੱਖਾਂ ਰੁਪਈਆਂ ਦੀ ਸਾਨੂੰ ਇੱਥੇ ਸੇਵਾ ਆਉਂਦੀ ਹੈ, ਲੱਖਾਂ ਰੁਪਏ ਹੀ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।